ਸਵਾਗਤ ਹੈ ਮਿੱਤਰੋ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Madahar Dairy farm ਤੇ। ਜਿਵੇਂ ਕਿ ਤੁਹਾਨੂੰ ਪਤਾ, ਆਪਣੇ ਚੈਨਲ ਦੇ ਉੱਤੇ ਜ਼ਿਆਦਾਤਰ ਬਾਈ ਕੱਟੀਆਂ ਦਾ ਹੀ ਵੀਡੀਓ ਆਉਂਦੀਆਂ ਨੇ ਤੇ ਕੱਟੀਆਂ ਦਾ ਹੀ ਕੰਮ ਹੈ। ਹੁਣ ਤੱਕ ਆਪਾਂ ਨੇ ਬਹੁਤ ਜ਼ਿਆਦਾ ਕੱਟੀਆਂ ਦੀਆਂ ਵੀਡੀਓ ਕਵਰ ਕਰਦੇ ਰਹਿੰਦੇ ਆ ਬਾਈ। ਤੁਹਾਡੇ ਵਾਸਤੇ ਡੇਲੀ ਇੱਕ ਤੋਂ ਦੋ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਅੱਜ ਆਪਾਂ ਪਿੰਡ ਮਹਿਲ ਖੁਰਦ, ਜ਼ਿਲ੍ਹੇ ਬਰਨਾਲੇ ਦੇ ਵਿੱਚ ਪਹੁੰਚੇ ਆ ਬਾਈ, ਜਿੱਥੋਂ ਆਪਾਂ ਇਹ ਚਾਰ ਕੱਟੀਆਂ ਦੀ ਵੀਡੀਓ ਕਵਰ ਕੀਤੀ ਆ ਬਾਈ। ਰੇਟ ਵੀ ਜਮਾਂ ਵਾਜਬ ਨੇ। ਜਿਹੜੇ ਮੇਰੇ ਯਾਰ ਬੇਲੀ ਕਮੈਂਟ ਕਰਦੇ ਹੁੰਦੇ ਆ ਵੀ ਬਾਈ ਸਾਨੂੰ ਘੱਟ ਰੇਟ ਵਾਲੀਆਂ ਕੱਟੀਆਂ ਦਵਾ ਦਿਓ, ਆਹ ਕੱਟੀਆਂ ਦੇ ਰੇਟ ਜਮਾਂ ਵਾਜਬ ਜਿਹੇ ਰੇਟ ਦੀਆਂ ਨੇ। ਚਾਰ ਕੱਟੀਆਂ ਰਹਿਣੀਆਂ ਨੇ, ਮੋਹਰਾ ਨਸਲ ਦੀਆਂ ਕੱਟੀਆਂ ਨੇ ਬਾਈ। ਸਿੰਗੀ ਸੁੰਗੀ ਤੁਸੀਂ ਆਪ ਚੈੱਕ ਕਰੋ। ਡਿਟੇਲ ਆਪਾਂ ਇਹਨਾਂ ਦੀ ਫੁੱਲ ਦੱਸ ਦਿੰਨੇ ਆ ਵੀਰੇ। ਇੱਕ ਕੱਟੀ ਇਹਨਾਂ ਦੇ ਵਿੱਚੋਂ 11 ਮਹੀਨਿਆਂ ਦੀ ਤੇ ਇੱਕ ਕੱਟੀ ਦੀ ਉਮਰ 1 ਸਾਲ ਤੇ ਦੋ ਕੱਟੀਆਂ ਦੀ ਉਮਰ ਵੀਰੇ 13-13 ਮਹੀਨੇ ਰਹਿਣੀ ਆ। ਬਹੁਤ ਹੀ ਵਧੀਆ ਸੀਮਨ ਦੀਆਂ ਇਹ ਕੱਟੀਆਂ ਨੇ, ਬਹੁਤ ਹੀ ਸਮੀਆਂ ਪਲੀਆਂ ਨੇ ਬਾਈ। ਇੱਕ ਕੱਟੀ ਥੋੜ੍ਹੀ ਜਿਹੀ ਲਿੱਸੀ ਹੈ, ਜਦੋਂ ਸੇਵਾ ਕਰੋਗੇ ਤਾਂ ਵਧੀਆ ਹੋ ਜੂਗੀ ਬਾਈ। ਜਿਹੜੀਆਂ ਇਹਨਾਂ ਦੀਆਂ ਮਾਵਾਂ ਦਾ ਬਾਈ ਦੁੱਧ ਦਾ ਰਿਕਾਰਡ ਹੈ ਨਾ, ਉਹ 13 ਤੋਂ 14 ਲੀਟਰ ਹੈ। ਆ ਜਿਹੜੀ ਸਿਰੇ ਤੇ ਖੜੀ ਹੈ, ਇਹ ਫੁੱਲ ਜੈਡ ਬਲੈਕ ਆ ਬਾਈ, ਪੂਰੇ ਵਧੀਆ ਟੌਪ ਦੇ ਸੀਮਨ ਦੀ ਹੈ। ਤੁਸੀਂ ਚੈੱਕ ਕਰ ਲਓ, ਕੰਨ 'ਚ ਮੁੰਦਰੀ ਪਾਈ ਹੋਈ ਹੈ, ਵਧੀਆ ਸੀਮਨ ਵਾਲੀਆਂ ਦੀ ਪੈਂਦੀ ਹੈ ਇਹ। ਬਹੁਤ ਹੀ ਵਧੀਆ ਸਮੀਆਂ ਪਲੀਆਂ ਕੱਟੀਆਂ ਨੇ ਬਾਈ ਤੇ ਬਹੁਤ ਹੀ ਜਾਇਜ਼ ਰੇਟ ਨੇ ਬਾਈ ਦੇ। ਸਿੰਗੀਆਂ ਸੁੰਗੀਆਂ ਕਰਮ ਵਾਲੀਆਂ ਮੋੜਨ ਲੱਗ ਗਈਆਂ, ਝੋਲੀਆਂ ਝੂਲੀਆਂ ਬਹੁਤ ਹੀ ਬਾਕਮਾਲ ਲੱਗੀਆਂ ਹੋਈਆਂ ਨੇ ਬਾਈ। ਕਿਸੇ ਨੂੰ ਵੀ ਇਹ ਕੱਟੀਆਂ ਚਾਹੀਦੀਆਂ ਨੇ ਨਾ, ਬਾਈ ਦਾ ਪਿੰਡ ਮਹਿਲ ਖੁਰਦ, ਜ਼ਿਲ੍ਹੇ ਬਰਨਾਲੇ ਦੇ ਵਿੱਚ ਬਾਈ ਇਹ ਕੱਟੀਆਂ ਖੜੀਆਂ ਨੇ। ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਰੇਟ ਵਗੈਰਾ ਦੀ ਜਾਣਕਾਰੀ ਬਾਈ ਕਹਿੰਦਾ ਆਪਾਂ ਫੋਨ ਤੇ ਦੇਵਾਂਗੇ। ਬਹੁਤ ਹੀ ਘੱਟ ਰੇਟ ਨੇ। ਜੇ ਕਿਸੇ ਨੇ ਬਾਈ ਇਹ ਕੱਟੀਆਂ ਕਿਸੇ ਨੂੰ ਵੀ ਪਸੰਦ ਆਉਂਦੀਆਂ ਨੇ ਨਾ, ਤੁਸੀਂ ਬਾਈ ਨੂੰ ਅੱਧੀ ਪੇਮੈਂਟ ਪਾ ਕੇ ਕੱਟੀਆਂ ਆਪਦੇ ਘਰੇ ਮੰਗਾ ਸਕਦੇ ਹੋ ਤੇ ਜੋ ਟੈਂਪੂ ਦਾ ਕਿਰਾਇਆ ਜਾਂ ਗੱਡੀ ਦਾ ਕਿਰਾਇਆ ਜੋ ਵੀ ਹੋਊਗਾ, ਉਹ ਬਾਈ ਤੁਹਾਨੂੰ ਦੇਣਾ ਪਊਗਾ। ਜੇ ਕਿਸੇ ਤੋਂ ਨਹੀਂ ਆਇਆ ਜਾ ਸਕਦਾ, ਤੁਹਾਨੂੰ ਵੀਡੀਓ ਦੇ ਵਿੱਚ ਕੱਟੀਆਂ ਪਸੰਦ ਆ ਗਈਆਂ ਤਾਂ ਬਾਈ ਨਾਲ ਫੋਨ ਤੇ ਕੰਟੈਕਟ ਕਰਕੇ ਅੱਧੀ ਪੇਮੈਂਟ ਪਾ ਕੇ ਕੱਟੀਆਂ ਘਰੇ ਮੰਗਾ ਸਕਦੇ ਹੋ ਬਾਈ। ਤੇ ਜੇ ਵੀਡੀਓ ਵਧੀਆ ਲੱਗੀ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋਗੇ, ਆਉਣ ਵਾਲੀ ਅਪਡੇਟ ਪਹਿਲਾਂ ਤੁਹਾਡੇ ਤੱਕ ਪਹੁੰਚ ਜੂ ਬਾਈ। ਫਿਰ ਜਦੋਂ ਮਾਲ ਸੇਲ ਹੋ ਜਾਂਦਾ, ਉਦੋਂ ਬਾਅਦ ਬਾਈ ਤੁਸੀਂ ਫੋਨ ਕਰੀ ਜਾਂਦੇ, ਉਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ ਹੁੰਦੀ। ਜੇ ਤੁਸੀਂ ਚੈਨਲ ਦਾ ਬੈਲ ਆਈਕਨ ਦਬਾ ਕੇ ਰੱਖੋਗੇ ਨਾ, ਆਉਣ ਵਾਲੀ ਅਪਡੇਟ ਪਹਿਲਾਂ ਤੁਹਾਡੇ ਤੱਕ ਪਹੁੰਚੂਗੀ। ਤੇ ਆਪਣੇ ਚੈਨਲ ਤੇ ਜ਼ਿਆਦਾਤਰ ਕੱਟੀਆਂ ਦਾ ਹੀ ਕੰਮ ਹੈ ਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਆਪਾਂ ਕੱਟੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਬਾਈ ਤੁਹਾਡੇ ਵਾਸਤੇ।
ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਜੇ ਕਿਸੇ ਵੀ ਮੇਰੇ ਯਾਰ ਬੇਲੀ ਨੇ ਕਿਸੇ ਵੀ ਪਸ਼ੂ ਦੀ ਆਪਦੇ ਦੀ ਐਡ ਕਰਵਾਉਣੀ ਆ, ਬਹੁਤ ਹੀ ਘੱਟ ਰੇਟਾਂ ਦੇ ਵਿੱਚ ਬਾਈ ਆਪਾਂ ਐਡ ਕਰਦੇ ਹਾਂ। ਬਹੁਤ ਹੀ ਘੱਟ ਰੇਟ ਲੈਂਦੇ ਹਾਂ, ਜਿੰਨੇ ਕਹੋਗੇ ਆਪਾਂ ਉਨੇ 'ਚ ਹੀ ਕਰ ਦਿੰਦੇ ਹਾਂ, ਕੋਈ ਆਪਣਾ ਜ਼ਿਆਦਾ ਮਾਰਜਨ ਨਹੀਂ ਬਾਈ ਰੱਖਿਆ ਹੋਇਆ। ਆਪਾਂ ਨੂੰ ਵੀ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਅਤੇ ਵੀਡੀਓ ਸ਼ੇਅਰ ਕਰ ਦਿਓ। ਜੇ ਵਧੀਆ ਲੱਗੀ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਧੰਨਵਾਦ ਮਿੱਤਰੋ ਸਾਰਿਆਂ ਦਾ।